ਅੱਜ ਵੇਖੋ, ਸਾਡੇ ਜ਼ਿਲ੍ਹੇ ਦੀ ਗੁਰਦਾਸਪੁਰ ਜਿਹੜੀ ਜਥੇਬੰਦੀ ਨੇ ਇਹ ਫੈਸਲਾ ਕੀਤਾ ਕਿ ਅੱਜ ਜੋ ਸ਼੍ਰੋਮਣੀ ਅਕਾਲੀ ਦਲ ਵਿੱਚ ਕੁਝ ਬੰਦਿਆਂ ਨੇ ਵਿਵਾਦ ਖੜਾ ਕੀਤਾ, ਇਹਨੂੰ ਮੁੱਖ ਰੱਖ ਕੇ ਇੱਕ ਪ੍ਰੈਸ ਰਾਹੀਂ ਲੋਕਾਂ ਨੂੰ ਇਹ ਦੱਸਿਆ ਜਾਏ ਵੀ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਆ। ਮੇਰੇ ਨਾਲ ਸਾਡੇ ਪੁਲਿਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਗੁੱਜੀਆਂ, ਦਿਹਾਤੀ ਅਤੇ ਸ਼ਹਿਰੀ ਪ੍ਰਧਾਨ ਵਿਜੇ ਮਹਾਜਨ ਜੀ ਬੈਠੇ ਨੇ ਤੇ ਹੋਰ ਸਾਡੇ ਸਰਕਲਾਂ ਦੇ ਪ੍ਰਧਾਨ ਨੇ, ਸਾਬਕਾ ਚੇਅਰਮੈਨ ਨੇ, ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਨੇ। ਤੇ ਉਹ ਸਾਰਿਆਂ ਨੇ ਇੱਕ ਫੈਸਲਾ ਕੀਤਾ ਕਿ ਪ੍ਰੈਸ ਕਾਨਫਰੰਸ ਕਰਕੇ ਇਹ ਕਲੀਅਰ ਗੱਲ ਕਰਨੀ ਚਾਹੀਦੀ ਹੈ ਕਿ ਕੌਣ ਲੋਕ ਨੇ ਜਿਹੜੇ ਸਰਦਾਰ ਬਾਦਲ ਕੋਲੋਂ ਅਸਤੀਫਾ ਮੰਗ ਰਹੇ ਨੇ। ਪਹਿਲੀ ਗੱਲ ਤੇ ਇਹ ਹੈ ਕਿ ਵੇਖੋ ਕਿ ਜਿੰਨੇ ਬੰਦੇ ਵੀ ਜਾ ਕੇ ਵੱਖ-ਵੱਖ ਮੀਟਿੰਗਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ, ਕਿ ਪਾਰਟੀ ਜਿਹੜੀ ਆ ਪ੍ਰਧਾਨ ਸਾਹਿਬ ਦੇ ਕਰਕੇ ਇਹ ਚੋਣਾਂ ਹਾਰੀ ਹੈ, ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਚੋਣਾਂ ਜਿੱਤਦੇ ਰਹੇ ਆ, ਲਗਾਤਾਰ ਦੋ ਵਾਰੀ ਸਰਕਾਰ ਵੀ ਬਣਾਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਬਾਕੀ ਜਿੰਨੀਆਂ ਚੋਣਾਂ ਕਾਰਪੋਰੇਸ਼ਨ ਦੀਆਂ, ਮਿਊਨਿਸਪਲ ਕਮੇਟੀ ਦੀਆਂ, ਪੰਚਾਇਤ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਸੰਮਤੀਆਂ ਸਾਰੀਆਂ ਜਿੱਤਦੇ ਰਹੇ। ਤੇ ਜੇ ਕੁਝ ਹਾਲਾਤ ਬਣੇ ਨੇ ਤੇ ਇਹ ਮੌਕਾ ਇਹ ਹੈ ਕਿ ਇਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ, ਨਾ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਿਣ ਤੇ, ਕਿਸੇ ਏਜੰਸੀ ਦੇ ਕਹਿਣ ਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ। ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਸੀ ਕਿ ਇਸ ਗੱਲ ਨੂੰ ਕੰਡਮ ਕਰਨੇ ਆ ਤੇ ਅਸੀਂ ਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਥੇ ਹੋਈਆਂ ਨੇ, ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਹਲਕਾ ਇੰਚਾਰਜਾਂ ਦੀ ਹੋਈ ਆ, ਵਰਕਿੰਗ ਕਮੇਟੀ ਦੀ ਹੋਈ ਆ, ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਆ। ਮੈਂ ਉਹ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਇੱਥੇ ਹੀ ਫਿਰ ਮੈਂ ਲੋੜ ਸਮਝਦਾ ਸੀ ਕਿ ਆਪਣੇ ਜ਼ਿਲ੍ਹੇ ਵਿੱਚ ਵੀ ਇਹ ਗੱਲ ਕੀਤੀ ਜਾਏ। ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਕਿ ਜੇ ਕੋਈ ਸੰਕਟ ਆ ਪਾਰਟੀ ਤੇ ਸਮਝਣਾ ਆ ਕਿ ਲਗਾਤਾਰ ਜਦੋਂ ਕਿਸੇ ਪਾਰਟੀ ਦਾ ਰਾਜ ਭਾਗ ਰਹਿੰਦਾ ਤੇ ਮਾੜੀ ਮੋਟੀ ਲੀਡਰ ਤੇ ਵੀ ਗੱਲ ਆਉਂਦੀ ਆ ਤੇ ਪਾਰਟੀ ਦੇ ਵਰਕਰਾਂ ਤੇ ਆਉਂਦੀ ਆ, ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਨਾ ਕਿ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਨੇ।
ਲੱਗਦਾ ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਇਹ ਜਿਹੜੇ ਨੇ ਆਪਣੀ ਪਰਸਨਲ ਲੈ ਲੈ ਕੇ, ਧੜੇਬੰਦੀ ਨੂੰ ਲੈ ਕੇ ਤੇ ਪਾਰਟੀ ਦਾ ਨੁਕਸਾਨ ਕਰ ਰਹੇ ਨੇ।
ਵੇਖੋ, ਗੱਲ ਤੇ ਜਦੋਂ ਵੀ ਕੋਈ ਕਿਸੇ ਦੇ ਵਿਰੋਧ ਦੀ ਗੱਲ ਕਰ ਰਹੇ ਨੇ, ਅੰਦਰ ਗੱਲ ਹੋਰ ਹੁੰਦੀ ਹੈ ਤੇ ਬਾਹਰ ਕੋਈ ਗੱਲ ਹੋਰ ਹੁੰਦੀ ਹੈ। ਇਹਨਾਂ ਦੇ ਵਿੱਚੋਂ ਕਈ ਬੰਦੇ ਵਜ਼ੀਰ ਰਹੇ ਨੇ ਬਾਦਲ ਸਾਹਿਬ ਦੇ ਵੇਲੇ, ਕਈ ਮੈਂਬਰ ਪਾਰਲੀਮੈਂਟ ਰਹੇ ਨੇ, ਤੇ ਹੁਣ ਜਦੋਂ ਪਤਾ ਲੱਗਾ ਕਿ ਆ ਥੋੜੀ ਜਿਹੀ ਗੱਲ ਜਿਹੜੀ ਇੱਧਰ ਉੱਧਰ ਹੋਈ ਆ ਤੇ ਹੁਣ ਇਹ ਖਿਲਾਫ ਜਿਹੜੀ ਆ ਆਪਣੇ ਹਿੱਤਾਂ ਨੂੰ ਮੁੱਖ ਰੱਖ ਕੇ। ਇੱਥੇ ਇਹ ਗੱਲ ਇਹ ਵੀ ਚੱਲਦੀ ਹੈ ਕਿ ਕਈਆਂ ਕਈਆਂ ਬੰਦਿਆਂ ਨੂੰ ਦੋਵਾਂ ਦੋਵਾਂ ਨੂੰ ਟਿਕਟਾਂ ਦੇ ਕੇ ਬਾਦਲ ਸਾਹਿਬ ਨੇ ਨਵਾਜਿਆ ਤੇ ਉਹ ਵੀ ਅੱਜ ਖਿਲਾਫ ਬੋਲਦੇ ਨੇ। ਕਈਆਂ ਨੂੰ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਾ ਛੱਡਿਆ ਤੇ ਜੇ ਹੁਣ ਉੱਥੇ ਧਾਮੀ ਸਾਹਿਬ ਬਣ ਬਣ ਗਏ ਤੇ ਵਿੱਚੋਂ ਅੰਦਰ ਗੱਲ ਆ ਵੀ ਉਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਨਹੀਂ ਬਣਾਇਆ, ਉਹ ਖਿਲਾਫ ਤੁਰ ਪਏ। ਇਹ ਤਰ੍ਹਾਂ ਦੀਆਂ ਕਈ ਗੱਲਾਂ ਅੰਦਰ ਹੋਰ ਨੇ, ਬਾਹਰ ਜੋ ਕੋਈ ਮਰਜ਼ੀ ਕਹੀ ਜਾਏ।
ਗੁਰਦਾਸਪੁਰ ਦੀ ਸਮੁੱਚੀ ਲੀਡਰਸ਼ਿਪ ਨਾਲ ਆ ਬਾਦਲ ਦੇ।
ਦੇਖੋ, ਤੁਸੀਂ ਪਹਿਲਾਂ ਵੀ ਹਲਕਾ ਇੰਚਾਰਜ ਸਾਰੇ ਵੇਖ ਲਏ, ਸਾਰੇ ਜਥੇਬੰਦੀਆਂ ਵੇਖ ਲਈਆਂ ਨੇ। ਬਟਾਲਾ ਪੁਲਿਸ ਜ਼ਿਲ੍ਹੇ ਦੀ ਜਥੇਬੰਦੀ ਵੀ ਨਾਲ ਆ ਤੇ ਗੁਰਦਾਸਪੁਰ ਪੁਲਿਸ ਜ਼ਿਲ੍ਹੇ ਦੀ ਜਥੇਬੰਦੀ ਵੀ ਨਾਲ ਆ ਤੇ ਸਾਰੇ ਹਲਕਾ ਇੰਚਾਰਜ ਨਾਲ ਨੇ ਸਮੁੱਚੇ। ਇਕੱਲੇ ਗੁਰਦਾਸਪੁਰ ਦੀ ਗੱਲ ਨਹੀਂ, ਤੁਸੀਂ ਪੰਜਾਬ ਝਾਤੀ ਮਾਰ ਲਓ, ਸਿਵਾਏ ਪੰਜ ਛੇ ਬੰਦਿਆਂ ਤੋਂ ਸਾਰੇ ਬਾਦਲ ਸਾਹਿਬ ਦੇ ਨਾਲ ਨੇ। ਤੇ ਪਾਰਟੀ ਲਈ ਕੰਮ ਕਰਨਾ ਚਾਹੀਦਾ ਸਾਰਿਆਂ ਨੂੰ, ਮੇਰੀ ਤੇ ਇਹੋ ਰਾਏ ਆ।
ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਸੀ ਕਿ ਜਿਹੜੇ ਇਹ ਬੰਦੇ ਬੋਲਦੇ ਆ, ਇਹ ਭਾਜਪਾ ਦੀ ਤਰਜ਼ ਦੇ ਉੱਪਰ ਬੋਲਦੇ ਆ, ਅੰਦਰ ਖਾਤੇ ਭਾਜਪਾ ਇਹਨਾਂ ਦੇ ਪਿੱਛੇ ਆ।
ਵੇਖੋ, ਮਤਲਬ ਗੱਲ ਤੇ ਕੋਈ ਨਾ ਕੋਈ ਹੈ ਆ। ਜਿਹੜੀ ਇਹ ਗੱਲ ਕਰ ਰਹੇ ਨੇ, ਜੇ ਉਹਨਾਂ ਕਿਹਾ ਆ ਪ੍ਰਧਾਨ ਜੀ, ਇਹ ਬਿਲਕੁਲ ਗੱਲ ਠੀਕ ਕਹੀ ਆ, ਤਾਂ ਹੀ ਕਰਦੇ ਨੇ। ਤੇ ਇਕੱਲਾ ਬੰਦਾ ਤੇ ਜਿਹੜਾ ਸਮਝਦਾ ਹੀ ਆ ਵੀ ਮੈਂ ਕੀ ਕਰ ਲਾਂਗਾ।
ਜਿਹੜੇ ਵਿਰੋਧ ਕਰ ਰਹੇ ਨੇ, ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ 'ਚ ਪਾਰਟੀ ਨੂੰ ਵੱਡਾ ਐਕਸ਼ਨ ਜਿਹੜਾ ਇਹਨਾਂ ਦੇ ਉੱਪਰ ਲੈਣਾ ਚਾਹੀਦਾ ਹੈਗਾ?
ਪਾਰਟੀ ਵਾਲੇ ਐਕਸ਼ਨ ਲੈਣਗੇ, ਪਰ ਪਹਿਲਾਂ ਇਹ ਯਤਨ ਹੁੰਦਾ ਆ ਕਿ ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਿਆਂ ਨੂੰ ਇਕੱਠਿਆਂ ਰੱਖਿਆ ਜਾਏ, ਤੇ ਜੇ ਲਗਾਤਾਰ ਇਹੋ ਜਿਹੀਆਂ ਗੱਲਾਂ ਕਰਨਗੇ ਤੇ ਫਿਰ ਜ਼ਰੂਰ ਪ੍ਰਧਾਨ ਜੀ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਭੂੰਦੜ ਸਾਹਿਬ ਜਿਹੜੇ ਨੇ ਸਾਡੇ ਡਿਸਪਲਿਨਰੀ ਕਮੇਟੀ ਦੇ ਚੇਅਰਮੈਨ ਨੇ, ਤੇ ਉਹ ਵਿਚਾਰ ਕਰਨਗੇ, ਦੋ ਮੈਂਬਰ ਨੇ ਉਹਦੇ ਸਾਡੇ ਗਰੇਵਾਲ ਸਾਹਿਬ ਤੇ ਰਣੀਕੇ ਸਾਹਿਬ, ਤੇ ਫਿਰ ਜ਼ਰੂਰ ਐਕਸ਼ਨ ਲਿਆ ਜਾਏਗਾ। ਪਰ ਹਾਲੇ ਕਾਹਲੀ ਵਾਲੀ ਗੱਲ ਕੋਈ ਨਹੀਂ, ਯਤਨ ਕਰਨਗੇ ਕਿ ਪਾਰਟੀ ਨੂੰ ਇਕੱਠਿਆਂ ਰੱਖਿਆ ਜਾਏ।
ਠੀਕ।